Dasuya ਵਿੱਚ ਕਾਂਗਰਸ ਪਾਰਟੀ ਦੇ ਵੱਲੋਂ ਅੱਜ DSP ਦਫ਼ਤਰ ਦਸੂਹਾ ਦੇ ਬਾਹਰ ਰੋਸ ਧਰਨਾ ਦਿੱਤਾ ਗਿਆ। ਇਹ ਰੋਸ ਧਰਨਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਕਾਂਗਰਸ ਦੇ ਪ੍ਰਧਾਨ ਤੇ ਸਾਬਕਾ ਵਿਧਾਇਕ ਅਰੁਣ ਮਿੱਕੀ ਡੋਗਰਾ ਦੀ ਅਗਵਾਈ ਵਿੱਚ ਦਿੱਤਾ ਗਿਆ, ਜਿਸ ਵਿੱਚ ਪਾਰਟੀ ਦੇ ਵੱਖ-ਵੱਖ ਅਹੁਦੇਦਾਰ ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਪੱਤਰਕਾਰ ਨਾਲ ਗੱਲਬਾਤ ਕਰਦਿਆਂ ਅਰੁਣ ਮਿੱਕੀ ਡੋਗਰਾ ਨੇ ਦੱਸਿਆ ਕਿ ਇਹ ਧਰਨਾ ਸੂਬਾ ਕਾਂਗਰਸ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਹਦਾਇਤਾਂ ਅਨੁਸਾਰ ਦਿੱਤਾ ਜਾ ਰਿਹਾ ਹੈ। ਉਹਨਾਂ ਦੱਸਿਆ ਕਿ ਨਵੀਂ ਸਰਕਾਰ ਆਉਂਦੇ ਹੀ ਪੰਜਾਬ ਦੀ ਕਾਨੂੰਨ ਵਿਵਸਥਾ ਖਤਰੇ ਵਿੱਚ ਆਈ ਹੋਈ ਹੈ। ਉੱਥੇ ਹੀ ਉਹਨਾਂ ਕਿਹਾ ਕਿ ਜੇਕਰ ਸਾਡੇ ਹਲਕੇ ਦਸੂਹੇ ਦੀ ਗੱਲ ਕਰੀਏ ਤਾਂ ਸਾਡੇ ਦਸੂਹੇ ਦੇ ਹਾਲਾਤ ਬਹੁਤ ਹੀ ਜ਼ਿਆਦਾ ਖਰਾਬ ਹਨ ਅਤੇ ਲੁਟੇਰੇ ਤੇ ਚੋਰ ਅੱਗੇ ਦਸੂਹਾ ਪੁਲਿਸ ਵੀ ਬੇਵਸ ਨਜ਼ਰ ਆ ਰਹੀ ਹੈ। ਉਹਨਾਂ ਦੱਸਿਆ ਕਿ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਇੱਕ ਤੋਂ ਬਾਅਦ ਇੱਕ ਵਾਰਦਾਤ ਹੋ ਰਹੀ ਹੈ। ਉਹਨਾਂ ਕਿਹਾ ਕਿ ਦਸੂਹਾ ਵਾਸੀ ਇਸ ਸਮੇਂ ਡਰ ਦੇ ਮਾਹੌਲ ਵਿੱਚ ਜੀ ਰਹੇ ਹਨ ਤੇ ਇਹਨਾਂ ਵਾਰਦਾਤਾਂ ਨੂੰ ਰੋਕਣ ਲਈ ਪ੍ਰਸ਼ਾਸਨ ਫੇਲ ਨਜ਼ਰ ਆ ਰਿਹਾ ਹੈ।
ਧਰਨਾ ਸਾਡੇ ਪੰਜਾਬ ਦੇ ਪ੍ਰਧਾਨ ਵੜਿੰਗ ਸਾਹਿਬ ਨੇ ਪੰਜਾਬ ਪੱਧਰ ਤੇ ਪੁਲਿਸ ਸਬ ਡਿਵੀਜ਼ਨਾਂ ਦੇ ਸਾਹਮਣੇ ਧਰਨਾ ਦੇਣ ਦੇ ਜਿਹੜੇ ਆਦੇਸ਼ ਦਿੱਤੇ ਆ ਔਰ ਪੰਜਾਬ ਭਰ 'ਚ ਧਰਨੇ ਅੱਜ ਲੱਗੇ ਆ। ਉਹਦੇ ਚੱਲਦੇ ਹੋਏ ਸਾਡੇ ਹਲਕੇ ਦਸੂਹੇ ਦੇ ਵਿੱਚ ਵੀ ਪ੍ਰਧਾਨ ਜੀ ਦੀ ਰਹਿਨੁਮਾਈ ਦੇ ਵਿੱਚ ਇਹ ਧਰਨਾ ਲਾਇਆ। ਔਰ ਇਹ ਧਰਨੇ ਲਾਉਣ ਦਾ ਜਿਹੜਾ ਮੰਤਵ ਹੈ, ਉਹ ਇਹੀ ਹੈ, ਜਿਹੜਾ ਪੰਜਾਬ ਦੇ ਵਿੱਚ ਜੰਗਲ ਰਾਜ ਵਧ ਰਿਹਾ ਹੈ, ਦਿਨ ਦਿਹਾੜੇ ਕਤਲ ਹੋ ਰਹੇ ਹੈ, ਲੁੱਟਾਂ ਖੋਹਾਂ ਹੋ ਰਹੀਆਂ, ਰਾਹ ਤੁਰੇ ਕੋਈ ਵੀ ਬੰਦੇ ਨੂੰ ਬੰਦੂਕ ਦਿਖਾ ਕੇ ਲੁੱਟਿਆ ਜਾ ਰਿਹਾ ਹੈ, ਉਸ ਵਿਰੋਧ ਵਿੱਚ ਜਿਹੜਾ ਹੈ ਧਰਨਾ ਲਾਇਆ ਗਿਆ ਹੈ ਤਾਂ ਕਿ ਇਹ ਸੁੱਤੀ ਹੋਈ ਸਰਕਾਰ ਜਿਹੜੀ ਹੈ ਇਹ ਜਾਗ ਸਕੇ ਔਰ ਪੰਜਾਬ ਦੇ ਹਿੱਤਾਂ ਦੀ ਰਾਖੀ ਕਰੇ।
ਦਸੂਹੇ ਦੇ ਹਾਲਾਤ ਕਿਹੋ ਜਿਹੇ ਦੇਖਦੇ ਹੋ?
ਦਸੂਹੇ ਹਾਲਾਤ ਤੁਹਾਡੇ ਸਾਹਮਣੇ ਹੈ, ਤੁਸੀਂ ਇੱਥੇ ਰਹਿੰਦੇ ਹੋ, ਤੁਸੀਂ ਪੱਤਰਕਾਰ ਹੋ, ਤੁਹਾਨੂੰ ਪਤਾ ਹੈ ਇਸ ਗੱਲ ਦਾ। ਸਕੂਟਰੀ ਕਿਤੇ ਲੁੱਟ ਹੋ ਗਈ ਹੈ, ਕਿਤੇ ਕੋਈ ਬੰਦੇ ਲੜਾਈਆਂ ਹੋ ਰਹੀਆਂ, ਕਿਤੇ ਕੋਈ ਬੰਦਾ ਨੌਜਵਾਨ ਮਾਰਿਆ ਜਾ ਰਿਹਾ ਹੈ। ਬੁਰਾ ਹਾਲ ਤਾਂ ਦਸੂਹੇ ਦਾ।
ਦੋ ਚੋਰੀਆਂ ਕੱਲ੍ਹ ਹੋਈਆਂ।
ਚੋਰੀਆਂ ਦੋ ਕੱਲ੍ਹ ਹੋਈਆਂ। ਕਿਹੜਾ ਦਿਨ ਐਸਾ ਨਿਕਲਦਾ ਜਿੱਥੇ ਚੋਰੀ ਔਰ ਅਣਸੁਖਾਵੀਂ ਘਟਨਾ, ਅਣਸੁਖਾਵੀਂ ਘਟਨਾ ਨਹੀਂ ਹੁੰਦੀ।
ਕੀ ਗੱਲਬਾਤ?
ਹਾਂਜੀ, ਅੱਜ ਸਾਡੇ ਪੂਰਾ ਪੰਜਾਬ ਸਟੇਟ ਦਾ ਧਰਨਾ ਹੈ ਜੀ। ਸਾਡੇ ਸੂਬਾ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਹੁਕਮਾਂ ਤਹਿਤ, ਉਹਨਾਂ ਦੇ ਹੁਕਮਾਂ ਤਹਿਤ ਤਾਂ ਹੈ ਹੀ ਹੈ, ਪਰ ਅਸੀਂ ਖੁਦ ਵੀ ਮਹਿਸੂਸ ਕਰਦੇ ਹਾਂ ਇਸ ਗੱਲ ਨੂੰ ਵੀ ਇਸ ਟਾਈਮ ਪੰਜਾਬ ਦੇ ਵਿੱਚ ਕਾਨੂੰਨ ਨਾਮ ਦੀ ਕੋਈ ਚੀਜ਼ ਨਹੀਂ ਰਹਿ ਗਈ। ਕਿਸੇ ਪਾਸੇ ਵੀ ਚੱਲ ਜਾਈਏ, ਕਿਤੇ ਲੁੱਟਾਂ ਨੇ, ਕਿਤੇ ਖੋਹਾਂ ਨੇ, ਕਿਤੇ ਡਰੱਗ ਹੈ, ਕਿਤੇ ਮਰਡਰ ਨੇ, ਜੋ ਕਿ ਇਹ ਪਹਿਲਾਂ ਸਰਕਾਰਾਂ ਪਹਿਲਾਂ ਵੀ ਆਈਆਂ, ਛੋਟੀ ਮੋਟੀਆਂ ਹਰਕਤ ਹੁੰਦੀਆਂ ਰਹਿੰਦੀਆਂ ਵਾਰਦਾਤਾਂ, ਪਰ ਇਸ ਵਾਰ ਤਾਂ ਕੋਈ ਹੱਦੋਂ ਵੱਧ ਹੋ ਗਈ। ਉਹ ਮਹਿਸੂਸ ਨਹੀਂ ਹੋ ਰਿਹਾ ਕਿ ਪੰਜਾਬ ਦੇ ਵਿੱਚ ਸਰਕਾਰ ਹੈ। ਇਵੇਂ ਮਹਿਸੂਸ ਹੋ ਰਿਹਾ ਕਿ ਇਹ ਪੰਜਾਬ ਦੇ ਵਿੱਚ ਕੋਈ ਜੰਗਲ ਰਾਜ ਚੱਲ ਰਿਹਾ, ਕੋਈ ਸਰਕਾਰ ਨਾਮ ਦੀ ਚੀਜ਼ ਨਹੀਂ। ਕਿਸੇ ਪਾਸੇ ਵੀ, ਕਿਸੇ ਵਰਗ 'ਤੇ ਵੀ ਚੱਲ ਜਾਈਏ, ਕਿਸੇ ਨੌਕਰੀਆਂ ਵਾਲੇ ਪਾਸੇ ਚੱਲ ਜਾਈਏ, ਕਿਤੇ ਹੜਤਾਲਾਂ ਨੇ, ਕਿਤੇ ਧਰਨੇ ਪ੍ਰਦਰਸ਼ਨ ਨੇ। ਸਾਡਾ ਚਲੋ ਪਾਰਟੀ ਵੱਲੋਂ ਧਰਨਾ, ਪਰ ਕਦੀ ਬਿਜਲੀ ਬੋਰਡ ਦਾ ਧਰਨਾ ਆ ਗਿਆ, ਕਦੀ ਡਾਕਟਰਾਂ ਦਾ ਧਰਨਾ ਆ ਗਿਆ, ਜਿਹੜਾ ਕਿ ਸਭ ਤੋਂ ਜ਼ਰੂਰੀ ਹੈ ਇਨਸਾਨ ਲਈ। ਇੱਕ ਜਿਹੜਾ ਮੈਡੀਕਲ ਹੈਲਥ ਵਾਲਾ ਡਿਪਾਰਟਮੈਂਟ ਕਦੀ ਧਰਨੇ ਤੇ ਨਹੀਂ ਜਾਣਾ ਚਾਹੀਦਾ, ਨਾ ਕਦੀ ਸਟ੍ਰਾਈਕ ਕਰੇ, ਕਿਉਂ ਬਿਮਾਰ ਬੰਦਾ ਕਿੱਧਰ ਨੂੰ ਜਾਵੇ? ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਦਾ। ਇਸ ਟਾਈਮ ਪੰਜਾਬ ਦੇ ਜੋ ਹਾਲਾਤ ਨੇ, ਬਹੁਤ ਹੀ ਮਾੜੇ ਨੇ।
ਤੇ ਦਸੂਹੇ ਦੇ ਵੀ ਪੂਰੇ ਪੰਜਾਬ ਦੇ ਨਾਲ ਹੀ ਨੇ ਜੀ, ਜਿਹੋ ਜਿਹੇ ਪੂਰੇ ਪੰਜਾਬ 'ਚ ਉਹੋ ਜਿਹੇ ਦਸੂਹੇ ਦੇ ਨੇ। ਦਸੂਹੇ ਦੇ ਵੀ ਕੋਈ ਵਧੀਆ ਨਹੀਂ। ਮੈਂ ਸਮਝਦਾ, ਮਹਿਸੂਸ ਕਰਦਾ ਇਹ ਗੱਲਾਂ ਜਿਹੜੀਆਂ ਸਾਡੇ ਪੰਜਾਬ ਵਿੱਚ ਜਾਂ ਸਾਡੇ ਦਸੂਹੇ ਵਿੱਚ ਹੋ ਰਹੀਆਂ, ਇਹ ਪਹਿਲਾਂ ਪੁਰਾਣੇ ਸਮੇਂ ਸੁਣਦੇ ਹੁੰਦੇ ਸੀ, ਇਹ ਬਿਹਾਰ 'ਚ ਹੋ ਗਿਆ, ਇਹ ਯੂਪੀ 'ਚ ਹੋ ਗਿਆ, ਇਹ ਹੁਣ ਸਾਡੇ ਵੀ ਹੋਣ ਲੱਗ ਗਿਆ ਵੀ ਸਾਨੂੰ ਇਸ ਗੱਲ ਤੇ ਯਕੀਨ ਨਹੀਂ ਆ ਰਿਹਾ ਵੀ ਹੋ ਕੀ ਰਿਹਾ। ਇਹ ਗੱਲਾਂ ਬੜੀ ਦੂਰ ਦੂਰ ਹੁੰਦੀਆਂ ਸੀ, ਕ੍ਰਾਈਮ ਸੀਗਾ, ਯੂਪੀ 'ਚ ਸੀ, ਬਿਹਾਰ 'ਚ ਸੀ, ਉਹਨਾਂ ਸਟੇਟਾਂ 'ਚ ਸੀਗਾ, ਪਰ ਹੁਣ ਤਾਂ ਸਾਨੂੰ ਲੱਗਦਾ ਕਿ ਅਸੀਂ ਪੰਜਾਬ 'ਚ ਨਹੀਂ, ਅਸੀਂ ਯੂਪੀ ਬਿਹਾਰ 'ਚ ਰਹਿ ਰਹੇ ਹਾਂ। ਬੇਨਤੀ ਹੈ ਵੀ ਚਲੋ ਤੁਹਾਨੂੰ ਬੜਾ ਵੱਡਾ ਫਤਵਾ 92 ਸੀਟਾਂ ਪੰਜਾਬ ਨੇ ਦਿੱਤੀਆਂ ਨੇ ਤੇ ਇਨਸਾਨੀ ਤੌਰ ਤੇ ਵੀ ਤੁਹਾਡਾ ਆਪਾਂ ਸਿਆਸਤ ਨੂੰ ਥੋੜ੍ਹਾ ਇੱਕ ਸਾਈਡ ਤੇ ਰੱਖ ਕੇ ਅਸੀਂ ਇਹਨਾਂ ਗੱਲਾਂ ਵੱਲ ਨੂੰ ਜਾਈਏ ਕਿ ਪੰਜਾਬ ਨੇ ਇੱਕ ਬੜਾ ਵੱਡਾ ਫਤਵਾ ਤੁਹਾਨੂੰ ਦਿੱਤਾ, ਉਹ ਪੰਜਾਬ ਦਾ ਕਰਜ਼ਾ, ਉਹ ਪੰਜਾਬ ਦਾ ਅਹਿਸਾਨ ਅਸੀਂ ਹੋਰ ਨਹੀਂ ਕੁਛ ਕਰ ਸਕਦੇ, ਨੌਕਰੀਆਂ ਨਹੀਂ ਦੇ ਸਕਦੇ, ਕੁਛ ਹੋਰ ਸੁੱਖ ਸਹੂਲਤਾਂ ਹੋਰ ਨਹੀਂ ਦੇ ਸਕਦੇ, ਅਸੀਂ ਕ੍ਰਾਈਮ ਜਾਂ ਨਸ਼ਾ ਜਾਂ ਹੋਰ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਕੇ ਅਸੀਂ ਪੰਜਾਬ ਦਾ ਕੁਛ ਭਲਾ ਕਰ ਸਕੀਏ। ਥੋੜ੍ਹਾ ਬਹੁਤਾ ਅਹਿਸਾਨ ਤਾਂ ਤਾਰੋ ਪੰਜਾਬ ਦਾ।
ਅੱਜ ਦਾ ਜਿਹੜਾ ਧਰਨਾ ਹੈ, ਮੁੱਖ ਮਕਸਦ ਆ ਸੂਬੇ ਦੇ ਵਿੱਚ Punjab law and order ਜਿਹੜੀ ਸਥਿਤੀ ਹੈ, ਬਿਲਕੁਲ ਖਰਾਬ ਹੋ ਚੁੱਕੀ ਹੈ। ਪੰਜਾਬ ਪ੍ਰਧਾਨ ਸ੍ਰੀ ਰਾਜਾ ਅਮਰਿੰਦਰ ਸਿੰਘ ਵੜਿੰਗ ਜੀ ਦੀ ਅਗਵਾਈ ਦੇ ਵਿੱਚ, ਉਹਨਾਂ ਦੇ ਦਿਸ਼ਾ ਨਿਰਦੇਸ਼ ਦੇ ਵਿੱਚ ਸਾਰੇ ਜਿੰਨੇ ਵੀ ਪੰਜਾਬ ਦੇ DSP ਦਫ਼ਤਰ ਹੈਗੇ ਨੇ, ਉਹਨਾਂ ਦੇ ਸਾਹਮਣੇ ਲਾਅ ਐਂਡ ਆਰਡਰ ਜਿਹੜੀ ਸਥਿਤੀ ਹੈ ਪੰਜਾਬ ਵਿੱਚ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ, ਉਹਦੇ ਵਿਰੋਧ ਵਿੱਚ ਅੱਜ DSP ਦਫ਼ਤਰ ਦੇ ਬਾਹਰ ਧਰਨਾ ਦਿੱਤਾ ਜਾ ਰਿਹਾ ਕਾਂਗਰਸ ਪਾਰਟੀ ਵੱਲੋਂ।
ਮੈਂ ਧਰਮਿੰਦਰ ਸਿੰਘ ਸਾਬੀ ਟੇਰਕਿਆਣਾ, ਜ਼ਿਲ੍ਹਾ ਪ੍ਰਧਾਨ ਯੂਥ ਕਾਂਗਰਸ ਸੋਸ਼ਲ ਮੀਡੀਆ। ਅੱਜ ਸਾਡੇ ਪ੍ਰਧਾਨ ਪੰਜਾਬ ਰਾਜਾ ਅਮਰਿੰਦਰ ਸਿੰਘ ਜੀ ਵੱਲੋਂ ਜੋ ਧਰਨਿਆਂ ਦਾ ਅੱਜ ਪੂਰੇ ਪੰਜਾਬ ਦਾ ਦਿੱਤਾ ਹੈਗਾ ਹੁਕਮ, ਉਹਦੇ ਅਧੀਨ ਅੱਜ ਸਾਡੇ ਜ਼ਿਲ੍ਹਾ ਪ੍ਰਧਾਨ ਮਿੱਕੀ ਡੋਗਰਾ ਜੀ ਦੀ ਅਗਵਾਈ ਹੇਠ ਜੀ ਦਸੂਹਾ DSP ਦਫ਼ਤਰ ਦੇ ਬਾਹਰ ਧਰਨਾ ਦੇ ਦਿੰਦੇ ਆ। ਇਹ ਜਿਹੜੀਆਂ ਸਾਡੀਆਂ ਦਸੂਹੇ 'ਚ ਲੁੱਟ ਖੋਹਾਂ, ਸ਼ਰੇਆਮ ਵਿੱਕੀਆਂ ਲੁੱਟ ਹੋ ਜਾਂਦੀਆਂ ਆ, ਕਈ ਕਿਸੇ ਦਾ ਬੈਂਕ 'ਚੋਂ ਨਿਕਲਦੇ ਪੈਸੇ ਲੁੱਟ ਹੋ ਜਾਂਦੇ, ਕਿਸੇ ਦਾ ਸੋਨਾ ਲੁੱਟ ਹੋਈ ਜਾਂਦਾ ਘਰੋਂ। ਇਹ ਜਿਹੜੀ ਵਿਵਸਥਾ ਮਤਲਬ ਵਿਗੜ ਗਈ ਹੈ ਦਸੂਹੇ ਵਿਧਾਨ ਸਭਾ 'ਚ, ਉਹਦੇ ਅਧੀਨ ਅਸੀਂ ਧਰਨਾ ਜਿਹੜਾ ਅੱਜ ਇਹ ਦੇਂਦੇ ਆ। ਤਾਂ ਸਾਡੇ ਸਾਰੇ ਜੋ ਵੀ ਮੋਹਤਬਰ ਬੰਦੇ, ਕਾਂਗਰਸੀ, ਸਰਪੰਚ, ਪਿੰਡਾਂ 'ਚੋਂ MC ਸਾਹਿਬ ਸਾਰੇ ਪਹੁੰਚੇ ਨੇ।
ਕੀ?